ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਅੱਜ ਆਪਾਂ ਜੈਤੋ ਸਰਜਾ ਪਿੰਡ ਪਹੁੰਚੇ ਹੋਏ ਆ, ਡਿਸਟ੍ਰਿਕਟ ਗੁਰਦਾਸਪੁਰ ਪੈਂਦਾ ਜੀ, ਤਹਿਸੀਲ ਬਟਾਲਾ। ਤੇ ਅੱਜ ਇੱਕ ਡੇਅਰੀ ਦੇ ਕੰਮ ਕਰਦੇ ਵੀਰ ਹੋਣੀ, ਕੋਈ 40 45 ਦੇ ਲਗਭਗ ਮਤਲਬ ਕਿ ਨਗ ਤੇ ਸਾਰੇ ਤਕਰੀਬਨ ਸਾਰੇ ਸੇਲ ਆ। ਤੇ ਚਲੋ ਉਹ ਗੱਲਬਾਤ ਕਰਦੇ ਆ, ਮਤਲਬ ਕੀ ਮਜਬੂਰੀ ਬਣ ਗਈ ਜਿਹੜਾ ਐਡਾ ਸੋਹਣਾ ਕੰਮ ਆ ਮਤਲਬ ਕੱਲ੍ਹ ਛੱਡਣ ਲੱਗੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸੰਦੀਪ ਜੀ, ਕੀ ਹਾਲ ਚਾਲ ਹੈ?
ਪਹਿਲਾਂ ਤੁਹਾਡਾ ਬਹੁਤ ਸਵਾਗਤ ਤੁਹਾਡਾ ਜੀ।
ਤੁਹਾਡਾ ਬਹੁਤ ਬਹੁਤ ਸਵਾਗਤ। Sandeep dairy farm ਵੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ। ਤੇ ਬਾਈ ਜੀ ਬੜਾ ਸੋਹਣਾ ਤੁਸੀਂ ਮਹੀਆਂ ਇਕੱਠੀਆਂ ਕੀਤੀਆਂ 140 45 ਨਗ, ਤੇ ਕੀ ਚੱਕਰ ਬਣ ਗਿਆ ਜੀ?
ਸੰਦੀਪ ਜੀ, ਲੇਬਰ ਖਣੋ ਆ, ਲੇਬਰ ਨਹੀਂ ਲੱਭਦੀ, ਕੀ ਕੀਤਾ ਜਾਵੇ? ਲੇਬਰ ਖਣੋ ਕੰਮ ਨਹੀਂ ਹੋ ਸਕਦਾ, ਇਕੱਲਾ ਬੰਦਾ ਇੰਨਾ ਕੰਮ ਕਿੱਥੋਂ ਕਰ ਲੂਗਾ?
ਠੀਕ ਹੈ।
ਲੇਬਰ ਦੇ ਖਣੋ ਜੀ ਵੇਚਣ ਡਏ ਆ ਸਾਰਾ ਮਾਲ ਹੁਣ।
ਤੇ ਤੁਹਾਨੂੰ ਟਾਈਮ ਬੜਾ ਲੱਗ ਗਿਆ ਹੋਣਾ, ਕੱਲੀ ਕੱਲੀ ਮਹੀਂ ਇਕੱਠੀ ਕਰਨ ਲੱਗੇ ਬੜਾ ਟਾਈਮ ਲੱਗ ਗਿਆ।
ਕੱਲੀ ਕੱਲੀ ਮਹੀਂ ਜੀ ਬਾਹਰੋਂ ਜਾ ਜਾ ਕੇ ਜੀਂਦ ਚੋਂ, ਕੈਥਲ ਚੋਂ, ਹਿਸਾਰ ਚੋਂ ਆਪ ਮਹੀਆਂ ਲਿਆਉਂਦੇ ਰਹੇ ਆ।
ਅੱਛਾ, ਆਪ ਜਾਂਦੇ ਰਹੇ।
ਹਾਂਜੀ, ਤਾਂ ਹੁਣ 4-5 ਸਾਲ ਹੋ ਗਏ ਆ ਜੀ ਅਮੂਲ ਨੂੰ ਦੁੱਧ ਪਾਉਣ ਡਏ ਆ ਹੁਣ।
ਹੂੰ ਹੂੰ। ਅੱਛਾ, ਸਿੱਧਾ ਅਮੁੱਲ ਨੂੰ ਜਾਂਦਾ।
ਹਾਂਜੀ, ਅਮੂਲ ਨੂੰ ਜਾਣ ਡਏ।
ਤੇ ਕੀ ਰੇਟ ਜਾਂਦਾ ਵੀਰ ਜੀ?
ਰੇਟ ਆਪਣਾ ਚੱਲ ਜਾਂਦਾ 70-75 ਰੁਪਏ ਜੀ।
ਠੀਕ ਹੈ।
ਹਾਂ, ਸਵੇਰੇ ਥੋੜ੍ਹੀ ਫੈਂਟ ਘੱਟ ਹੁੰਦੀ ਹੈ, ਸ਼ਾਮ ਨੂੰ ਵੱਧ ਆਉਂਦੀ ਹੈ। 9, 9:30 ਲਾਗੇ ਫੈਂਟ ਆਉਂਦੀ ਹੈ ਜੀ।
ਅੱਛਾ, ਤੇ ਹੁਣ ਸਾਰੇ ਵੇਚ ਰਹੇ ਫਿਰ ਤੇ ਕੋਈ ਨਹੀਂ ਰੱਖਣੀ ਮੱਝ?
ਹਾਂਜੀ, ਸਾਰੇ ਵੇਚ ਰਹੀਆਂ ਜੀ, ਕੋਈ ਨਹੀਂ ਰੱਖਣੀ ਜੀ। ਇੱਕ ਅੱਧੀ ਰੱਖਾਂਗੇ ਜੀ ਘਰ ਦੁੱਧ ਪੀਣ ਲਈ, ਬਾਕੀ ਕੋਈ ਨਹੀਂ ਰੱਖਣੀ।
ਠੀਕ ਹੈ।
ਹਾਂਜੀ,
ਮਤਲਬ ਲੇਬਰ ਦੀ ਦਿੱਕਤ ਹੀ ਹੈ ਮੰਨਿਆ ਜਾ।
ਲੇਬਰ ਦੀ ਦਿੱਕਤ ਹੈ ਜੀ, ਸਭ ਤੋਂ ਵੱਡੀ ਲੇਬਰ ਦੀ ਦਿੱਕਤ ਹੈ।
ਉਹ ਬਚਤ ਰਹੀ ਹੈ ਘਰੋਂ?
ਬਚਤ ਜੀ ਬਹੁਤ ਜ਼ਿਆਦਾ ਬਚਤ ਹੈ। ਮੈਂ ਆਪਣੇ ਵੱਡੇ ਭਾਈ ਨੂੰ MBBS ਕਰਵਾਈ ਹੈ ਜੀ ਇੱਥੋਂ ਹੀ।
ਅੱਛਾ,
ਹਾਂਜੀ, ਡਾਕਟਰ ਹੈ ਅਮਨਦੀਪ ਹਸਪੀਟਲ।
ਠੀਕ ਆ।
ਹਾਂਜੀ, ਅੰਮ੍ਰਿਤਸਰ ਅਮਨਦੀਪ ਹਸਪੀਟਲ।
ਆਪਣਾ ਅੰਮ੍ਰਿਤਸਰ।
ਠੀਕ ਹੈ। ਹਾਂਜੀ,
ਅਰਸੇ ਜੋ ਬਚਤ ਤਾਂ ਹੀ ਹੈ ਜੀ ਇੱਕ।
ਬਚਤ ਹੈ ਜੀ, ਪੂਰੀ ਬਚਤ ਹੈ।
ਤੇ ਕਿੰਨੇ ਬੰਦੇ ਰੱਖੇ ਜੀ?
ਬੰਦੇ ਚਾਰ ਆ ਜੀ, ਬੰਦੇ ਹੁਣ ਜਾਣ ਵਾਲੇ ਆ ਸਾਰੇ।
ਸਾਰੇ ਕਹਿੰਦੇ ਜਾਣਾ। ਉਹ ਤੋਂ ਬਿਹਾਰ ਦੇ ਹੋਣੇ ਜੀ?
ਹਾਂਜੀ, ਸਾਰੇ। ਨਹੀਂ, ਇੱਥੋਂ ਦੇ ਆ ਜੀ, ਕੁਛ ਲੋਕਲ ਆ, ਇੱਕ ਪਿੰਡ ਦਾ ਬੰਦਾ ਵੀ ਆ। ਸਾਰਿਆਂ ਨੇ ਹਟ ਜਾਣਾ ਹੁਣ, ਤੇ ਲੇਬਰ ਦੀ ਸਭ ਤੋਂ ਵੱਡੀ ਸਮੱਸਿਆ।
ਹਾਂ ਹਾਂ ਹਾਂ, ਲੇਬਰ ਦੀ ਹੈ ਦਿੱਕਤ।
ਹਾਂਜੀ।
ਤੇ ਇਹਨਾਂ ਦੇ ਬਾਈ ਜੀ ਸਾਰੀਆਂ ਸੱਜਰਾਂ ਵੀ ਆ ਕਿ? ਹਾਂਜੀ, ਸਾਰੇ ਜਿੰਨੇ ਵੀ ਆ।
ਨਹੀਂ, ਤੋਕੜਾਂ ਗੱਭਣਾਂ ਹੀ ਆ ਜੀ ਸਾਰੀਆਂ, ਤੋਕੜਾਂ ਗੱਭਣਾਂ। ਇੱਕ ਦੋ ਕੋਈ ਆ, ਇੱਕ ਤਿਆਰ ਆ ਮੱਝ, ਕੁਛ ਮਈਆਂ ਮਹੀਨਾ ਖੜਦੀਆਂ, ਕੁਛ ਮਈਆਂ 2 ਮਹੀਨੇ, ਕੁਛ 4 ਮਹੀਨੇ, ਕੋਈ 2 ਮਹੀਨੇ ਦੀ ਗੱਭਣ ਆ।
ਹਾਂਜੀ,
10 ਲੀਟਰ 15 ਲੀਟਰ ਤੱਕ ਦੁੱਧ ਆ ਜੀ ਮਈਆਂ ਥੱਲੇ।
ਹਾਂ। ਅੱਛਾ, ਹੁਣ ਹੈਗਾ ਫਿਲਹਾਲ।
ਹਾਂਜੀ, ਫਿਲਹਾਲ ਹੈਗਾ ਜੀ। 2 ਮਹੀਨੇ ਦੀ ਗੱਭਣ ਆ, 15 ਲੀਟਰ ਦੁੱਧ ਆ। 6 ਮਹੀਨੇ ਦੀ ਗੱਭਣਾਂ ਤੋਕੜਾਂ ਜੀ, ਕੈਥਲ ਜੀਂਦ ਦੀਆਂ।
ਮਤਲਬ ਸਾਰੀਆਂ ਮਈਆਂ ਮੰਨ ਚੱਲੀਏ ਆ ਕੈਥਲ ਜੀਂਦ ਦੀਆਂ ਜੀ ਨਾਲ। ਠੀਕ ਹੈ, ਫਿਰ ਤਾਂ ਸਾਰੀਆਂ ਉੱਧਰਲੇ ਹਰਿਆਣਾ ਸਾਈਡ ਦੀਆਂ ਮਈਆਂ ਹੋਈਆਂ। ਤੇ ਕਰੀ ਸ਼ੁਰੂ ਜੀ ਫਿਰ ਆਪਾਂ।
ਕਰੋ ਜੀ।
ਚਲੋ ਇੰਨੀਆਂ ਮਈਆਂ ਖੋਲ ਕੇ ਨਹੀਂ ਵਿਖਾ ਸਕਦੇ, ਬਾਕੀ ਆਪਾਂ ਦੂਜੇ ਚੰਗੀਆਂ ਚੰਗੀਆਂ ਮਈਆਂ ਵਿਖਾ ਦਿੰਦੇ।
ਹਾਂਜੀ,
ਆਜੋ ਪਹਿਲਾਂ ਇੱਧਰ ਹੀ ਆ ਜਾਓ।
ਸਾਰੀਆਂ ਚੰਗੀਆਂ ਜੀ, ਸਾਰੀਆਂ ਚੰਗੀਆਂ।
ਹਾਂ, ਤੇ ਭਾਜੀ ਆਹ
ਇਹ ਮਈਆਂ ਜੀ ਤੀਜੇ ਸੂਏ ਸੂਣ ਵਾਲੀ ਆ।
ਇਹ ਕਿੰਨਾ ਟਾਈਮ ਰਹਿ ਗਿਆ ਜਿਹਨੂੰ?
ਇਹਨੂੰ ਤਿਆਰ ਹੀ ਆ ਜੀ, ਬਸ 10 ਕੁ ਦਿਨ ਖੜੂਗੀ।
ਦੁੱਧ ਕਿੰਨਾ ਕੀਤਾ ਇਹਨੇ?
ਦੁੱਧ ਇਹਨੇ 17 ਲੀਟਰ ਦੁੱਧ ਚੋਇਆ ਜੀ ਇਸ ਨੇ।
17 ਕਿਲੋ।
ਹਾਂਜੀ,
ਠੀਕ ਆ, ਹੁਣ 10 ਦਿਨ ਲਊ ਘੱਟੋ ਘੱਟ।
10 ਦਿਨ ਦਾ ਜੇ, 8 ਦਿਨ ਦਾ ਜੇ, ਜਿੰਨੇ ਤਿਆਰ ਹੀ ਆ ਜੀ।
ਤੇ ਇਹਦੀ ਕੀਮਤ ਕੀ ਹੋਊਗੀ ਜੀ ਇਹਦੀ?
ਇਹਦੀ 1.90 ਕੀਮਤ ਹੋਊਗੀ।
1,90,000।
ਕੀਮਤ ਉਹ ਕਰਾਂਗੇ ਜਿਹੜੀਆਂ ਦੇ ਦੇਣੀਆਂ, ਅਸੀਂ ਆਪਣੀ ਖਰੀਦ ਤੇ ਮਹੀਆਂ ਦੇਣ ਡਏ ਆ, ਕੋਈ ਵੱਧ ਨਹੀਂ ਕੋਈ ਘੱਟ।
ਇਹ ਮਤਲਬ ਕਿ ਇਦੋਂ ਹੁਣ ਜਿਹੜਾ ਤੁਸੀਂ ਮੁੱਲ ਕਰਨੇ ਪੱਕੇ ਹੀ ਕਰਨੇ ਆ।
ਪੱਕੇ ਮੁੱਲ ਕਰਨੇ ਆ ਜੀ, ਅਸੀਂ ਆਪਣੀ ਖਰੀਦ ਤੇ ਮਹੀਆਂ ਦੇਣ ਡਏ ਆ ਜੀ।
ਅੱਛਾ ਠੀਕ ਆ।
ਜੋ ਅਸੀਂ ਆਪਣੀ ਖਰੀਦ ਲਿਆਂਦੀ ਹਾਂ ਉਹ ਹੀ ਖਰੀਦਣਾ ਮਹੀਆਂ ਦੇਣੀਆਂ।
ਜਿਹੜੇ ਤੁਸੀਂ ਖਰੀਦ ਕੇ ਲੈ ਕੇ ਆਂਦੀਆਂ ਉਹ ਹੀ ਖਰੀਦਣਾ ਮਈਆਂ। ਐ ਨਾ ਫਿਰ ਤੁਸੀਂ ਵੱਧ ਵੀ ਚੱਕੀਆਂ ਹੋਣਗੀਆਂ।
ਵੱਧ ਵੀ ਚੱਕੀਆਂ ਜੀ, ਇਹ ਮਹੀਆਂ ਜਦੋਂ ਪਹਿਲਣ ਸੀ ਉਦੋਂ ਵੱਧ ਤੇ ਸੀ
ਨਹੀਂ, ਕਈ ਵਾਰੀ ਜਦੋਂ ਰੇਂਜ ਤੋਂ ਬਾਹਰ ਹੋ ਜਾਂਦੀਆਂ ਕਈ ਵਾਰੀ।
ਜੀ। ਸਾਨੂੰ ਜਿਹੜਾ ਨਗ ਪਸੰਦ ਆ ਗਿਆ ਅਸੀਂ ਉਹ ਨਗ ਖਰੀਦਿਆ ਜੀ।
ਮਤਲਬ ਕਰ ਦੋਗੇ ਮਾਨਤਾਨ ਮੌਕੇ 'ਚ ਕੋਈ ਆ ਗਿਆ।
ਮਾਨ ਤਾਨ ਕਰਾਂਗੇ ਜੀ, ਬਾਕੀ ਜੇ ਕਿਸੇ ਨੇ ਸਾਰੀ ਪੁੱਠੇ ਖਰੀਦਣਾ ਪੁੱਠੇ ਨਾਲ ਖਰੀਦ ਸਕਦਾ।
ਬਾਕੀ ਮੇਰਾ ਵੀਰ ਹਾਂ ਪਤਾ ਗੱਲ ਕੀ ਜੀ, ਇੱਥੇ ਤੁਹਾਨੂੰ ਆਉਣਾ ਪੈਣਾ ਕਿਉਂਕਿ ਇੰਨੀਆਂ ਮਈਆਂ ਪਛਾਣ ਨਹੀਂ ਆਣੀ, ਹਨਾ ਕਿ ਨਹੀਂ ਜੀ? ਇੱਥੇ ਤੁਹਾਨੂੰ ਆਉਣਾ ਪੈਣਾ ਪਿੰਡ 'ਚ, ਪਿੰਡ ਆਓ ਤੇ ਜਿਹੜੀ ਮੈਂ ਵੇਖ ਲੈਣੀ ਆ ਉਹਦਾ ਰੇਟ ਕਰੋ ਕਰੋ ਤੇ ਉਹਦਾ ਲੈ ਕੇ ਜਾਓ।
ਹਾਂਜੀ ਨਹੀਂ ਹਾਂਜੀ ਬਿਲਕੁਲ।
ਚਲੋ 1.90।
1.90।
ਤੇ ਆਹ ਸਾਰੀਆਂ ਮਈਆਂ ਕਿੰਨੇ ਕਿੰਨੇ 2-2 ਲੀਟਰ ਵਾਲੀਆਂ ਜੀ ਸਾਰੀਆਂ?
ਇਹ 17-18 ਲੀਟਰ ਵਾਲੀਆਂ ਜੀ, ਸਾਰੀਆਂ 17-18 ਲੀਟਰ ਵਾਲੀਆਂ, 15 ਲੀਟਰ 17 ਲੀਟਰ 18 ਲੀਟਰ ਦੁੱਧ ਆ ਜੀ।
ਸਾਰੀਆਂ
ਇਹ ਮਹੀਨਾ ਰਹਿੰਦਾ ਜੀ ਇਹ ਮੱਝ ਦੇ ਸੂਣ ਚ, ਉਹਦੇ ਡੇਢ ਰਹਿੰਦਾ, ਅਗਲੀ ਦੇ ਡੇਢ ਰਹਿੰਦਾ।
ਠੀਕ ਹੈ ਇਹ। ਅੱਛਾ ਜੀ, ਮਾੜਾ ਕੈਮਰਾ ਘੁਮਾ ਦੇ ਸ਼ੰਭੂ, ਤੈਨੂੰ ਇੱਕ ਦਿਖਾ ਦੇ। ਮਾਲੀ ਤੇ ਬਣਵਾਉਂਦੇ ਨੇ ਸਾਰੀਆਂ ਜੀ?
ਮਾਲੀ ਵੀ ਦੇ ਦੇਣਾ ਜੀ ਸਾਰਾ।
ਠੀਕ ਹੈ,
ਹਾਂਜੀ
ਕੋਈ ਗੱਲ ਨਹੀਂ, ਮੌਕੇ ਤੇ ਜਿਹੜਾ ਕੁਝ ਹੋ ਜਾਊਗਾ ਵਿਖਾ ਦਿਓ ਮਾੜਾ ਜਿਹਾ।
ਹਾਂਜੀ।
ਆ ਜਾਓ। ਇੱਧਰ ਕਿੰਨੀ ਆ ਜੀ?
ਇਹ 6 ਮਹੀਆਂ ਜੀ ਇੱਧਰ।
6 ਮਈਆਂ, ਤਕਰੀਬਨ 40 ਦਾ ਹੈਗਾ ਟੋਟਲ।
ਹਾਂਜੀ ਹਾਂਜੀ 40 ਨਾ ਗਿਆ ਜੀ।
ਠੀਕ ਆ।
ਆਹ ਝੋਟੀ ਗੱਭਣ ਆ ਜੀ, 3 ਮਹੀਨੇ ਦੀ, 12 ਲੀਟਰ ਦੁੱਧ ਆ ਜੀ ਇਹ ਥੱਲੇ।
ਅੱਛਾ, 3 ਮਹੀਨੇ ਗੱਭਣ ਤੇ 12 ਕਿਲੋ ਦੁੱਧ ਆ।
ਹਾਂਜੀ ਹਾਂਜੀ।
ਇਹਨੇ ਸੱਜਰ ਨੇ ਕਿੰਨਾ ਕੀਤਾ ਜੀ?
ਇਹਨੇ ਸੱਜਰ ਨੇ 20 ਲੀਟਰ ਦੁੱਧ ਕੱਢਿਆ ਜੀ।
ਸੱਜਰ ਨੇ 20 ਕਿਲੋ ਕੀਤਾ ਉਹਨੇ।
ਹਾਂਜੀ।
ਤੇ ਬੱਚਾ ਇਹਦਾ ਹੈ ਕਿ ਨਹੀਂ ਜੀ?
ਨਹੀਂ ਬੱਚਾ ਨਹੀਂ ਹੈ ਜੀ।
ਤੇ ਥਣ ਪਰਲਾ।
ਸਾਰੇ ਥਣ ਮੈਂ ਨਾ ਧਾਰੋ ਬਰਾਬਰ ਬਰਾਬਰੋਂ ਥਣ ਆਉਂਦੇ ਜੀ।
ਤੇ ਇਹਦੀ ਕੀਮਤ ਫਿਰ ਭਾਜੀ?
ਇਹਦੀ 1.80 ਹੈ ਜੀ ਕੀਮਤ।
1,80,000 ਰੁਪਈਆ।
ਹਾਂਜੀ।
ਇਹ ਫਿਰ ਤੁਸੀਂ ਕਿੰਨੇ ਲੈ ਕੇ ਆਏ ਸੀ ਉੱਥੋਂ?
ਅਸੀਂ 2.20 ਦੀ ਲਿਆਂਦੀ ਸੀ ਜੀ। 50,000 ਪੁੱਠੇ ਨਾਲ ਦਵਾਂਗੇ ਤੇ ਲੀਟਰ ਦਾ 10,000 ਰੁਪਈਆ ਜੀ, ਸਿੱਧਾ ਹਿਸਾਬ।
ਅੱਛਾ
ਹਾਂਜੀ 50,000 ਮੱਝ ਦਾ ਪੁੱਠੇ ਦਾ ਰੇਟ ਹੈ ਜੀ, 10,000 ਲੀਟਰ ਦਾ, ਜਿੰਨਾ ਦੁੱਧ ਹੈ ਉਸ ਹਿਸਾਬ ਨਾਲ ਲਈ ਜਾਓ।
ਹਾਂਜੀ, 10,000 ਲੀਟਰ ਦੇ ਹਿਸਾਬ ਨਾਲ ਉਹ ਸਾਨੂੰ ਲਈ ਜਾਓ।
ਹਾਂਜੀ। ਚੋ ਕੇ 2 ਦਿਨ ਚੋਏ, 4 ਦਿਨ ਚੋਏ, 5 ਦਿਨ ਰਹਿਣ ਨੂੰ ਰਿਹਾਇਸ਼ ਦਵਾਂਗੇ।
ਠੀਕ ਆ।
ਜਿੰਨੇ ਦਿਨ ਮੱਝਾਂ ਚੋਣੀਆਂ ਚੋ ਕੇ ਆਪਣੀ ਤਸੱਲੀ ਕਰੋ।
ਇਹ ਖੋਲਿਆ ਬਾਈ ਜੀ ਇਹਨੂੰ, ਇਹਨੇ ਖੋਲਿਆ ਜੀ? ਆ ਖੋਲ। ਇਹ 20 ਕਿਲੋ ਮਤਲਬ ਕਿ ਦੁੱਧ ਸੱਜਰ ਤੇ ਕੀਤਾ।
ਸੱਜਰ ਨੇ 20 ਕਿਲੋ ਦੁੱਧ ਦਿੱਤਾ, 3 ਮਹੀਨੇ ਦੀ ਗੱਭਣ, 12 ਲੀਟਰ ਦੁੱਧ ਹੈ ਜੀ ਇਸ ਲਈ।
ਇਹ ਜੀਂਦ ਤੋਂ ਆਈ ਸੀ ਜੀ ਫਿਰ?
ਇਹ ਕੈਥਲ ਦੀ ਹੈ ਜੀ।
ਕੈਥਲ ਦੀ।
ਹਾਂਜੀ।
ਕੈਥਲ ਤੋਂ ਡੇਅਰੀ ਲੈ ਕੇ ਖਰੀਦਿਆ ਉੱਥੋਂ ਸ਼ਹਿਰ ਤੋਂ ਹੀ?
ਨਹੀਂ ਜੀ, ਘਰਾਂ ਚੋਂ ਖਰੀਦੀਆਂ ਜੀ ਉੱਥੋਂ।
ਹੈਲੋ, ਬਸ ਜੀ। ਇਹ ਹੁਣ 3 ਮਹੀਨੇ ਗੱਭਣ ਹਨਾ ਜੀ, 12 ਕਿਲੋ ਦੁੱਧ ਆ ਤੇ 1,80,000 ਦੀ ਦੇਣੀ ਹੈ ਇਹਨਾਂ ਨੇ।
3 ਮਹੀਨਿਆਂ ਦੀ ਗੱਭਣ, 12 ਲੀਟਰ ਦੁੱਧ ਹੈ। ਹਾਂਜੀ
ਬਾਕੀ ਕੋਈ ਨਹੀਂ, ਮੌਕੇ ਤੁਹਾਡੇ ਘਾਟ ਵਾਧ ਹੋ ਜਾਊਗੀ।
ਹਾਂਜੀ।
ਬਸ ਠੀਕ ਹੈ ਜੀ। ਚਲੋ ਕੁਝ ਇੱਥੇ ਵੀ ਖਰੀਦਣੇ ਆ ਆਪਣੇ ਸ਼ਹਿਰੋਂ ਕਿ ਨਹੀਂ ਸਾਰੇ ਉੱਧਰੋਂ ਹੀ ਆ?
ਨਹੀਂ ਜੀ, ਸਭ ਉਧਰ ਦੀਆਂ ਮਈਆਂ ਜੀ, ਕੋਈ ਨਹੀਂ ਇੱਥੋਂ ਦੀ ਖਰੀਦ।
ਇੱਥੋਂ ਦੀ ਕੋਈ ਪਸੰਦ ਨਹੀਂ ਆਈ ਆਪਾਂ, ਹਨਾ?
ਹਾਂਜੀ।
ਠੀਕ ਹੈ।
ਇਹ ਮਹੀਂ 3 ਮਹੀਨੇ ਦੀ ਗੱਭਣ ਆ ਜੀ।
ਆਹ ਲਈ ਹੈ।
ਹਾਂਜੀ।
ਇਹਦੀ ਕੀਮਤ ਫਿਰ ਜੀ?
ਇਹਦੀ ਵੀ 1.80 ਹੈ ਜੀ।
ਅੱਛਾ, ਇਹਨੇ ਦੁੱਧ ਕਿੰਨਾ ਕੀਤਾ?
ਹਾਂਜੀ। ਇਹਨੇ ਵੀ 19 ਕੁ ਲੀਟਰ ਦੁੱਧ ਕੱਢਿਆ ਜੀ ਸਾਡੇ ਕੋਲ।
19 ਕਿਲੋ।
ਹਾਂਜੀ।
ਇਹ ਫਿਰ ਗਾਂ ਫਿਰ ਇੰਨਾ ਦੁੱਧ ਕਰਨਗੀਆਂ?
ਕਰਨਗੀਆਂ ਜੀ, ਵਧਣਗੀਆਂ, ਘਟਣਗੀਆਂ ਨਹੀਂ ਇੱਥੋਂ।
ਹੁਣ ਦੁੱਧ ਕਿੰਨਾ?
ਹੁਣ ਇਹ ਥੱਲੇ 12 ਕੁ ਲੀਟਰ ਦੁੱਧ ਹੈਗਾ ਜੀ।
12 ਕਿਲੋ ਦੁੱਧ ਹੈਗਾ। ਹੁਣ ਚੁਆਈ ਕਰ ਲਈ, ਕਰਨੀ ਜੀ?
3 ਮਹੀਨੇ ਦੀ ਗੱਭਣ ਹੈ। ਨਹੀਂ ਜੀ, ਕਰਨੀ ਹੈ ਚਵਾਈ ਇਹਦੀ।
ਕਰਨੀ ਹੈ ਜੀ।
ਹਾਂਜੀ।
ਬੱਚਾ ਕਿਸੇ ਦਾ ਵੀ ਹੈ ਨਹੀਂ?
ਬੱਚਾ ਨਹੀਂ ਜੀ ਕਿਸੇ ਦਾ ਵੀ ਹੈਗਾ।
ਬੱਚੇ ਮਰ ਮੁਰ ਗਏ ਹੋਣੇ ਆ।
ਬੱਚੇ ਮਰ ਗਏ ਆ ਜੀ।
ਆਪਾਂ ਇੰਨੇ ਡਰੇ ਨਹੀਂ ਬਾਜੀ ਆਹ।
ਇਹਦੇ ਥੱਲੇ ਵੀ ਇਹ 1 ਮਹੀਨੇ ਹੋਇਆ ਇਹਨੂੰ ਟੀਕੇ ਲੱਗੀ ਨੂੰ।
ਹਾਂਜੀ,
ਇਹ ਥੱਲੇ ਵੀ 14 ਕੁ ਲੀਟਰ ਦੁੱਧ ਹੈ ਜੀ।
ਚੋਰਾ ਕੋਲ ਦੁੱਧ ਹੈਗਾ।
ਹਾਂਜੀ।
ਇਹਦੀ ਫਿਰ ਕੀਮਤ?
ਇਹਦੀ 1.70 ਹੈ ਜੀ।
1,70,000 ਰੁਪਏ। ਮਤਲਬ ਕਿ ਥੱਲੇ ਕੋਈ ਵੀ ਹੈ ਨਹੀਂ, ਲੱਖ ਤੋਂ ਥੱਲੇ?
ਥੱਲੇ ਲੱਖ ਤੋਂ ਥੱਲੇ ਹੈ ਜੀ ਕੋਈ ਮਹੀਂ, ਜਿਸ ਤਰ੍ਹਾਂ ਥੋੜੇ ਦੁੱਧ ਵਾਲੀ ਇੱਕ ਦੋ ਮਹੀਆਂ ਹੈਗੀਆਂ, ਉਹ ਆ ਜੀ 80,000 ਤੋਂ ਆ ਜੀ, 80,000 ਤੋਂ ਲੈ ਕੇ 2.5 ਲੱਖ ਤੱਕ ਮਹੀਂ ਹੈਗੀ ਜੀ ਸਾਡੇ ਕੋਲ।
ਹਾਂ, ਤਕਰੀਬਨ 80,000 ਤੋਂ ਲੈ ਕੇ 2.5 ਲੱਖ ਦੇ ਕਰ।
2.5 ਲੱਖ। ਹਾਂਜੀ।
ਤੇ 2.5 ਲੱਖ ਦੀ ਕਿਹੜੀ ਫਿਰ?
2.5 ਲੱਖ ਦੀ ਉਧਰ ਹੈ ਜੀ, 22 ਲੀਟਰ ਦੁੱਧ ਕੱਢਿਆ ਜੀ ਉਹਨੇ।
ਆ ਜਾਓ, ਆ ਜਾਓ ਜੀ, ਆ ਜਾਓ। ਚਲੋ 2.5 ਲੱਖ ਦੀ ਨਿਗਾਹ ਮਾਰੀ ਆਪਾਂ, 80,000 ਦੇ ਬਾਹਰ ਹੀ ਜਾਵਾਂਗੇ। ਇੱਧਰ ਮਈਆਂ ਕਿੰਨੀਆਂ ਜੀ ਸਾਰੀਆਂ?
ਇੱਧਰ 12 ਮਹੀਆਂ ਜੀ ਇੱਧਰ।
ਇੱਕ ਸਾਈਡ ਹੈ ਤੇ 12 ਇੱਧਰ।
ਹਾਂਜੀ। ਹਾਂਜੀ।
ਲਓ ਜੀ। ਅੱਛਾ, ਆਹ ਵਾ 2.5 ਲੱਖ ਵਾਲੀ।
ਹਾਂਜੀ, ਆਹ ਮਹੀਂ ਆ ਜੀ।
ਇਹਨੂੰ ਖੋਲਿਆ ਭਾਈ ਜੀ। ਇਹਨੇ ਦੁੱਧ ਕਿੰਨਾ ਕੀਤਾ ਜੀ?
ਇਹਨੇ 22 ਲੀਟਰ ਦੁੱਧ ਕੱਢਿਆ ਜੀ।
22 ਕਿਲੋ।
ਹਾਂਜੀ।
ਹੁਣ ਕਿੰਨੇ ਮਹੀਨੇ ਗੱਭਣ ਇਹ?
ਇਹ 8 ਮਹੀਨਿਆਂ ਦੀ ਗੱਭਣ ਹੈ ਜੀ, 2 ਮਹੀਨਿਆਂ ਦੀ ਸੂਣ ਵਾਲੀ ਹੈ।
ਅੱਛਾ, ਇਹ ਹੁਣ ਤੁਸੀਂ 2.5 ਲੱਖ ਦੀ ਦੋਗੇ?
ਦਵਾਂਗੇ ਜੀ।
ਇਹ ਫਿਰ ਪੱਕੀ ਰਹਿੰਦੀ ਐ ਬੰਨੀ ਜੀ?
ਹਾਂਜੀ।
ਬਾਹਰ ਨਹੀਂ ਕੱਢਦੇ ਬਸ ਇੱਕ ਥਾਂ ਹੀ ਬੰਨੀ ਆ।
ਨਹੀਂ, ਬਾਹਰ ਨਹੀਂ ਕੱਢਦੇ। ਹਾਂਜੀ।
ਇਹ ਇੱਧਰ ਤੁਰ ਮਾੜਾ ਜਿਹਾ, ਇੱਧਰ। ਲੋ ਜੀ, ਵੇਖੋ 2.5 ਲੱਖ ਦੀ 22 ਕਿਲੋ ਦੁੱਧ ਵਾਲੀ ਆ ਤੇ 8 ਮਹੀਨੇ ਗੱਭਣ ਤੇ ਵੱਡੀ ਝੋਟੀ ਆ ਪੂਰੀ, ਚੈੱਕ ਕਰੋ। ਦੇਖੋ ਬੜਾ। ਆ ਜਾਓ, ਆ ਜਾਓ, ਆ ਜਾਓ। ਲਿਆਓ ਜੀ, ਲਿਆਓ। ਇੱਥੇ ਪਾਣੀ ਪਿਆ ਦੇਣੇ ਬਾਈ ਜੀ ਫਿਰ?
ਨਹੀਂ ਜੀ, ਪਾਣੀ ਲਈ ਬਾਹਰ ਨਹਾਉਣ ਲਈ ਬਾਹਰ ਖੜੀ ਦੀਆਂ ਵਾ ਹਾਂਜੀ, ਖੋਲਦੇ ਆ ਜੀ, ਖੋਲਦੇ ਆ।
ਅੱਛਾ, ਇੱਕ ਵਾਰੀ ਖੋਲ ਲੈ ਕੇ ਜਾਂਦੇ, ਖੋਲ ਖੋਲ ਕੇ। ਠੀਕ ਹੈ, ਮੈਂ ਤਾਂ ਹੀ ਉਹਨੂੰ ਪੁੱਛਿਆ, ਮੈਂ ਕਿ ਸ਼ਾਇਦ ਪੱਕੀਆਂ ਨਹੀਂ ਵੱਜੀਆਂ, ਜਿਵੇਂ ਹੁਣ ਆਮ ਕਈ ਵੱਡੇ ਡੇਅਰੀਆਂ ਦੇ ਇੱਕ ਪਾਸੇ ਇੱਥੇ ਪਾਣੀ ਹੈ ਨਾ ਜੀ।
ਹਾਂਜੀ, ਪੱਕੀਆਂ ਨਹੀਂ ਵੱਜੀਆਂ ਜੀ। ਹਾਂਜੀ।
ਠੀਕ ਹੈ। ਤੇ ਆਹ ਮੀਣੀ ਜੀ ਫਿਰ?
ਇਹ ਮੀਣੀ ਦੀ ਕੱਟੀ ਹੈਗੀ ਆ ਜੀ ਨਾਲ।
ਹੈਗੀ ਆ।
ਹਾਂਜੀ।
ਠੀਕ ਆ।
ਇਹਨੂੰ 1 ਮਹੀਨਾ ਹੋਇਆ ਜੀ ਟੀਕੇ ਲੱਗੇ ਨੂੰ, 8 ਲੀਟਰ ਦੁੱਧ ਆ ਜੀ ਇਹ ਥੱਲੇ।
ਅੱਛਾ, 8 ਕਿਲੋ ਦੁੱਧ ਹੈਗਾ।
ਹਾਂਜੀ, ਇਹਦੀ ਕੱਟੀ ਨਾਲ ਹੈਗੀ ਆ ਜੀ।
ਠੀਕ ਆ।
ਹਾਂਜੀ।
ਆ ਜਾਓ, ਤੁਰਿਆ ਹੌਲੀ ਹੌਲੀ ਵਿਖਾਈ ਚਲੋ। ਹੁਣ ਮਈਆਂ ਬਹੁਤ ਆ ਤੇ ਵੀਡੀਓ ਲੰਮੀ ਬਹੁਤ ਬਣ ਜਾਣੀ ਆ ਤੇ ਦੇਖੀ ਚਲੋ ਕਰਾਂ ਦੀ। ਤਕਰੀਬਨ ਮਤਲਬ 10 ਤੋਂ ਲੈ ਕੇ 22 ਕਿਲੋ, ਤੇ 22 ਤੋਂ ਵੀ ਕੋਈ ਹੈਗੀ ਆ?
ਦਸ ਨਹੀਂ, 22 ਤਾਂ ਲੀਟਰ ਤੱਕ ਜੀ ਅਸੀਂ ਚੋਇਆ ਵਾ। 22 ਲੀਟਰ ਤੋਂ ਤਾਂ ਸਾਡੇ ਕੋਲ ਨਹੀਂ ਹੈਗੀ।
22 ਤੋਂ 10 ਕਿਲੋ ਤੋਂ ਲੈ ਕੇ ਕਿ 10 ਵਾਲੇ ਹੈ ਨਹੀਂ?
ਨਹੀਂ, 10 ਵਾਲੀ ਨਹੀਂ ਜੀ ਹੈਗੀ ਨਾ ਜੀ।
ਹੈ ਹੀ ਨਹੀਂ। ਅੱਛਾ, 15 ਤਾਂ ਹੀ ਆ।
15, 16, 18, 20, 22 ਇਹੀ ਹੈ ਜੀ।
ਬਸ ਠੀਕ ਆ।
ਹਾਂਜੀ।
15, 16, 18, 20, 22 ਤੇ ਕਦੇ ਵੀਰ ਕਮਾਈਆਂ। ਆ ਜਾਓ, ਘੁੰਮੀ ਆਓ ਉੱਧਰ। ਆ ਜਾਓ।
ਵਿਖਾਈ ਚਲੋ। ਬਾਕੀ ਮੇਰਾ ਵੀ ਇੱਥੇ ਆਉਣਾ ਪੈਣਾ ਜੀ ਤੁਹਾਨੂੰ ਸਾਰਿਆਂ ਨੂੰ, ਠੀਕ ਹੈ।
ਆਉਣਾ ਪੈਣਾ ਜੀ।
ਜਿੰਨੇ ਵੀ ਲੈਣੀ ਆ ਤੇ ਉਹ ਇੱਥੇ ਆਓ। ਆ ਠਾਈ ਮਾੜਾ ਜੀ। ਇਹ ਵੀ ਗੱਭਣੀ ਹੈ ਜੀ?
ਹਾਂਜੀ, ਇਹ ਵੀ ਗੱਭਣ ਆ, ਸਾਰੀਆਂ ਗੱਭਣਾਂ ਹੀ ਆ ਜੀ।
ਸਾਰੀਆਂ ਗੱਭਣਾਂ ਹੀ ਆ। ਅੱਜ ਚੈੱਕ ਕਰਾ ਲਈ ਆ ਫਿਰ ਹਨਾ।
ਹਾਂਜੀ,
ਹੂੰ ਹੂੰ ਇਹ ਮੈਂ ਦੁੱਧ ਕਿੰਨੇ ਕੀਤਾ ਜੀ?
ਇਹ ਸਾਡੀ ਪਹਿਲਣ ਝੋਟੀ ਹੈ, ਘਰ ਦੀ ਕੋਈ ਝੋਟੀ ਪਾਲੀ ਜੀ, ਪਿੱਛੋਂ ਕੱਟੀ ਆਈ ਸੀ ਇੱਕ ਮਹੀਂ ਦੇ, ਉਹ ਮਹੀਂ ਵੇਚਤੀ ਹੈ ਜੀ।
ਅੱਛਾ
ਇਹਨੇ 16 ਲੀਟਰ ਦੁੱਧ ਕੱਢਿਆ ਜੀ ਪਹਿਲਣ।
ਅੱਛਾ, 16 ਕਿਲੋ ਦੁੱਧ ਕੀਤਾ ਪਹਿਲਾਂ।
ਹਾਂਜੀ, ਹੁਣ ਗੱਭਣ ਆ ਜੀ ਇਹ 3 ਮਹੀਨੇ ਦੀ।
ਅੱਛਾ,
ਹਾਂਜੀ, ਹਜੇ ਵੀ 10 ਲੀਟਰ ਦੁੱਧ ਆ ਜੀ ਇਹਦੇ ਥੱਲੇ।
ਠੀਕ ਆ। ਤੇ ਬਾਈ ਫਿਰ ਇਹਦੀ ਕਿੰਨੀ ਕੀਮਤ ਕਰੋਗੇ?
ਇਹਦੀ ਕੀਮਤ ਅਸੀਂ ਕੀ ਆ, 3 ਸਾਲ ਦੀ ਕੱਟੀ ਪਾਲੀ ਆ ਜੀ ਅਸੀਂ। ਇਹਦੀ ਕੀਮਤ ਦੱਸੋ ਕੀ ਕੀਮਤ, ਜੋ ਆਖੋਗੇ ਉਹ ਮਾਣ ਤਾਣ ਕਰਾਂਗੇ ਸਾਰਾ।
ਹੂੰ ਹੂੰ ਚਲੋ ਜਿਹੜਾ ਸਾਲ ਤੁਸੀਂ ਪਾ ਲਿਆ, ਫਿਰ ਉਹ ਕੀਮਤ ਫਿਰ ਹੁਣ ਵੇਖੇ ਮਿਲਣੀ ਵੀ ਨਹੀਂ ਜਿੰਨਾ ਤੁਸੀਂ ਖਰਚਾ ਕਰਤਾ ਹੋਣਾ।
ਹਾਂਜੀ, ਖਰਚਾ ਕਰਕੇ ਪਾਲੀ ਜੀ।
ਤੇ ਦੱਸ ਦਿਓ।
ਇਹਦਾ ਜੀ 2 ਲੱਖ ਦੇ ਦੇ ਦਾਂਗੇ ਝੋਟੀ। 12 ਲੀਟਰ ਦੁੱਧ ਆ, 3 ਮਹੀਨੇ ਦੀ ਗੱਭਣ ਹੈ।
ਅੱਛਾ, ਮਤਲਬ ਕਿ 3 ਮਹੀਨੇ ਨੇ ਗੱਭਣ, 12 ਕਿਲੋ ਦੁੱਧ।
12 ਕਿਲੋ ਦੁੱਧ ਹੈ ਜੀ। ਚੋ ਕੇ ਦਵਾਂਗੇ ਜੀ, ਭਾਵੇਂ 2 ਦਿਨ ਚੋਏ, 4 ਦਿਨ ਚੋਏ, ਰਹਿਣ ਨੂੰ ਰਿਹਾਇਸ਼ ਦਵਾਂਗੇ, ਭਾਵੇਂ ਜਿੰਨੇ ਦਿਨ ਮਰਜ਼ੀ ਚੋ ਚੋ ਕੇ ਚੈੱਕ।
ਬਸ ਬਸ, ਠੀਕ ਹੈ। ਆ ਜਾਓ, ਆ ਜਾਓ, ਲਈ ਜਾਓ। ਲਓ ਵੇਖੀ ਚਲੋ। ਆ ਜਾਓ, ਆ ਜਾਓ, ਘੁਮਾਈ ਲਈ ਜਾਓ। ਯਾ ਮੈਂ ਦੁੱਧ ਕਿੰਨਾ ਜੀ?
ਇਹ ਮਹੀਨੇ 8 ਮਹੀਨੇ ਦੀ ਗੱਭਣ ਹੈ ਜੀ, 6 ਕਿਲੋ ਦੁੱਧ ਹੈ ਥੱਲੇ।
ਹਾਂਜੀ, ਠੀਕ ਹੈ।
ਹਾਂਜੀ,
ਤਿੰਨ ਤੋਂ ਮਤਲਬ ਤਿੰਨ ਤੋਂ ਤਾਂ ਦਾ ਹੀ ਹੈ ਸਾਰੀ ਕੱਪੜਾ।
ਸਾਰੀਆਂ ਗੱਭਣਾਂ 8 ਮਹੀਨੇ ਦੀ ਗੱਭਣ ਹੈ ਜੀ ਇਹ।
ਹਾਂਜੀ, ਆ ਮੈਂ ਮੰਦਰ ਦੀ ਹੋਣਾ
ਹਾਂਜੀ, 3 ਮਹੀਨੇ ਤੋਂ ਲੈ ਕੇ 7-8 ਮਹੀਨੇ ਤੱਕ, 9 ਮਹੀਨੇ ਤੱਕ ਤਿਆਰ ਵੀ ਹੈ ਜੀ ਕੋਈ।
8 ਮਹੀਨੇ ਦੇ ਕੋਈ ਤਿਆਰ ਵੀ ਆ। ਠੀਕ ਹੈ, ਆ ਜਾਓ। ਬੜੇ ਬਾਈ ਜੀ ਨੇ ਖਰਚਾ ਕੀਤਾ ਨਾ ਫਿਰ ਹੈ ਜੀ, ਮਈਆਂ ਇਕੱਠੀਆਂ ਕਰਨ ਤੇ।
ਹਾਂਜੀ, ਬਹੁਤ ਖਰਚਾ ਕੀਤਾ ਜੀ। ਆ ਵੀ 8-7 ਮਹੀਨੇ ਦੀ ਗੱਭਣ ਆ ਜੀ ਇਹ ਵੀ।
ਹਾਂ, ਤੇ ਚਲੋ
ਇਹ ਥੱਲੇ 8-9 ਲੀਟਰ ਦੁੱਧ ਹੈ ਜੀ।
ਆ ਜਾਓ, ਇਹ ਵੀ ਦਿਖਾ ਦਿਓ ਕਰਾਂ। ਪਰ ਬਾਈ ਨੇ ਪਾਏ ਰਸਤੇ ਹੀ ਸਾਰੇ ਨੂੰ ਰੈਲ ਕੰਮ ਹੀ ਕੀਤਾ ਕਿ ਨਹੀਂ?
ਹਾਂਜੀ, ਰੱਸੇ ਪਾਏ ਆ ਜੀ। ਹਾਂਜੀ ਹਾਂਜੀ, ਸ਼ੌਂਕ ਹੈ ਜੀ, ਸ਼ੌਂਕ ਨਾਲ ਡੰਗਰ ਲਿਆਂਦੇ ਆ ਜੀ।
ਸ਼ੌਂਕ ਹੈ ਜੀ। ਹਾਂ, ਸ਼ੌਂਕ ਸ਼ੌਂਕ ਨਾਲ ਹੀ ਸੰਭਾਲ ਵੀ ਦੱਸੀ ਜਾਂਦੀ ਤੁਹਾਡੀ, ਇਹ ਕੋਈ ਲਿੱਸੀਆਂ ਥੋੜਾ ਕੋਈ।
ਹਾਂਜੀ ਹਾਂਜੀ,
ਤੇ ਆ ਮੈਂ ਦੁੱਧ ਕਿੰਨਾ ਕੀਤਾ ਜੀ?
ਇਹ ਮਹੀਨੇ 16 ਲੀਟਰ ਦੁੱਧ ਕੀਤਾ ਜੀ। ਇਹ ਛੱਡਣ ਡਏ ਆ ਹੁਣ, ਇਹ ਮਤਲਬ ਤੀਜੇ ਡੰਗ ਦੂਜੇ ਡੰਗ ਚ ਆਉਂਦੇ ਆ ਜੀ ਇਹ।
ਅੱਛਾ,
ਹਾਂਜੀ, ਇਹ 8 ਮਹੀਨੇ ਦੀ ਗੱਭਣ ਆ।
ਇਹ ਵੀ ਠੀਕ ਆ।
ਹਾਂਜੀ,
ਤੇ ਇਹਦੀ ਫਿਰ ਕੀਮਤ?
ਇਹਦੀ ਕੀਮਤ 1.5 ਲੱਖ ਜੀ।
1.5 ਲੱਖ ਰੁਪਈਆ।
ਹਾਂਜੀ,
ਤੇ ਆਹ ਜੀ?
ਇਹ ਛੱਡਣ ਦੇ ਤੇ ਥਣ ਚੈੱਕ ਹੋ ਸਕਦੇ ਆ ਜੀ, ਜਿਹਨੇ ਤਸੱਲੀ ਕਰਨੀ ਆਪਣੀ ਕਰੇ।
ਅੱਛਾ, ਅੱਠ ਪੈਰੀ ਵਾਲੀ ਹੋ ਗਈ ਕੰਮ।
ਅੱਠੀਂ ਪੈਰੀਂ ਵਾਲੀ ਹੈ ਜੀ। ਹਾਂਜੀ, ਇਹ ਮੈਂ 7 ਮਹੀਨੇ ਦੇ ਗੱਭਣੇ ਆ ਜੀ।
ਤੇ ਆਹ ਜੀ?
ਇਹ ਥੱਲੇ 9 ਲੀਟਰ ਦੁੱਧ ਹੈ ਜੀ।
9 ਕਿਲੋ।
ਹਾਂਜੀ, ਬਾਕੀ ਚੈੱਕ ਕਰਾ ਕੇ ਫਿਰ ਡੰਗਰ ਦਵਾਂਗੇ ਜੀ।
ਬਿਲਕੁਲ। ਚਲੋ ਤਕਰੀਬਨ ਮਤਲਬ 40 45 ਨਾਗ ਹੈਗੇ ਆ, ਨਾਲ ਮਾਲੀ ਵੀ ਹੈਗਾ।
40-45 ਨਾ ਕੇ ਗਏ, ਮਾਲੀ ਵੀ ਹੈਗਾ ਜੀ।
ਤੇ ਦਾਣਾ ਫਿਰ ਇਹਨੂੰ ਤੁਸੀਂ ਕਿਹੜਾ ਪਾਉਂਦੇ ਆ?
ਦਾਣਾ ਇਹਨਾਂ ਨੂੰ ਕੋਈ ਦਾਣਾ ਛੱਡਦੇ ਨਹੀਂ, ਸਾਰੇ ਹੀ ਦਾਣੇ ਪਾਉਂਦੇ, ਖਲ ਚੌਕਰ ਆਪਣਾ ਵੰਡ ਜੀ, ਹਰ ਚੀਜ਼ ਪਾਉਂਦੇ, ਕੋਈ ਚੀਜ਼ ਛੱਡਦੇ ਨਹੀਂ ਜੀ।
ਅੱਛਾ, ਠੀਕ ਆ।
ਹਾਂਜੀ,
ਚਲੋ
ਬਾਕੀ ਮਾਣ ਤਾਣ ਪੂਰਾ ਕੀਤਾ ਜਾਊਗਾ ਜੀ। 100 ਟਰਾਲੀ ਤੂੜੀ ਦੀ ਵੀ ਦਵਾਂਗੇ ਜੇ ਸਾਰੇ ਪੁੱਠੇ ਨਾਲ ਕੋਈ ਖਰੀਦਦਾ ਵਾ ਜੀ।
ਜੀ, ਸਾਰੀਆਂ ਮਈਆਂ ਲੈ ਜਾਊਗਾ ਫ੍ਰੀ।
ਹਾਂਜੀ, 100 ਟਰਾਲੀ ਤੂੜੀ ਦਵਾਂਗੇ, 300 ਨਹੀਂ 300 ਰੁਪਏ ਨਾਲ ਕੁਇੰਟਲ ਜੀ, ਤਾਜ਼ੀ ਤੂੜੀ ਬਣਾਈ ਹੁਣ ਐਤਕੀ।
ਹਾਂਜੀ, ਅੱਛਾ, 300 ਰੁਪਏ ਕੁਆਂਟਲ।
ਹਾਂਜੀ ਹਾਂਜੀ, ਉਹ 500-600 ਹੈਗਾ ਜੀ।
ਉਹ ਰੇਟ ਕੀ ਹੈ ਜੀ?
ਠੀਕ, ਮੈਂ ਕਹਿੰਦਾ ਸਾਰੀਆਂ ਮਹੀਆਂ ਫ੍ਰੀ ਦੋਗੇ?
ਫ੍ਰੀ ਦੇ ਦਾਂਗੇ, ਜੇ ਸਾਰੀਆਂ ਲੈ ਜਾਓ ਫ੍ਰੀ ਵੀ ਦੇ ਦਾਂਗੇ।
ਫਿਰ ਕਿਹੜੀ ਗੱਲ ਆ, 100 ਟਰਾਲੀ ਫ੍ਰੀ।
ਫ੍ਰੀ ਦੇ ਦਾਂਗੇ ਸਾਰੀ ਤੂੜੀ, ਫ੍ਰੀ ਦੇ ਦਾਂਗੇ।
ਲੋ ਜੀ, 100 ਟਰਾਲੀ ਫ੍ਰੀ ਜੋ ਸਾਰੀਆਂ ਮਹੀਆਂ ਲੈ ਜਾਊਗਾ।
ਹਾਂਜੀ, ਠੀਕ ਹੈ ਜੀ।
ਠੀਕ ਹੈ ਕਿ ਨਹੀਂ ਜੀ? ਚਲੋ ਬੋਲੋ ਫਿਰ ਨੰਬਰ ਆਪਣਾ।
ਨੰਬਰ ਹੈ ਜੀ 7355349021, 7355349021, 7355349021।
ਪਿੰਡ ਜੈਤੋ ਸਰਜਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਹਾਂਜੀ, ਠੀਕ ਹੈ ਜੀ।
ਠੀਕ ਹੈ ਨਾ ਜੀ? ਤੇ ਹੋਰ ਕੋਈ ਦੱਸ ਦਿਓ ਨਜ਼ਦੀਕ ਕੋਈ ਹੈਗਾ ਅੱਡਾ?
ਅਚਲ ਸਾਹਿਬ ਗੁਰਦੁਆਰਾ ਸਾਹਿਬ, ਗੁਰੂ ਨਾਨਕ ਪਾਤਸ਼ਾਹ ਦਾ ਗੁਰਦੁਆਰਾ ਸਾਹਿਬ ਹੈ ਜੀ ਲਾਗੇ।
ਅੱਛਾ ਸਾਹਿਬ। ਹਾਂਜੀ ਹਾਂਜੀ। ਬਾਕੀ ਤੁਸੀਂ ਇੱਥੇ ਆ ਕੇ ਆਓ ਤੇ ਚੈੱਕ ਕਰੋ, ਆਦਾ ਚੁਆਈ ਕਰਕੇ ਲੈ ਕੇ ਜਾਓ, ਕਿ ਨਹੀਂ ਜੀ?
ਆ ਚਵਾਈ ਕਰਕੇ ਡਾਕਟਰ ਸਾਹਿਬ ਆਪਣੇ ਲਿਆਓ, ਜੇ ਸਾਡੀ ਪਿੱਛੇ ਦੀ ਚੋਣ ਦੀ ਸਾਰੀ ਗਰੰਟੀ ਸਾਡੀ ਹੈ ਜੀ।
ਹਾਂਜੀ ਹਾਂ, ਬਿਲਕੁਲ। ਬਾਕੀ ਮੇਰੇ ਹਿਸਾਬ ਨਾਲ ਮਈਆਂ ਬਾਈਆਂ ਕੋਲ ਸਾਰੀਆਂ ਚੰਗੀਆਂ ਤੇ ਕੁਆਲਿਟੀ ਪੂਰੀ।
ਹਾਂਜੀ ਹਾਂਜੀ।
ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ।